ਚੁਪਹਿਰਾ ਜਪਤ ਸਮਾਗਮ ਗੁਰਦੁਆਰਾ ਸ਼ਹੀਦਗੰਜ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਦਰ ਸ਼੍ਰੀ ਅੰਮ੍ਰਿਤਸਰ ਵਿਖੇ ਪਹੁੰਚੇ ਹਾਂ, ਜਿੱਥੇ ਕਿ ਹਰ ਐਤਵਾਰ ਨੂੰ ਲੱਖਾਂ ਦਾ ਇਕੱਠ ਸੰਗਤ ਦਾ ਪਹੁੰਚਦਾ ਹੈ। ਸੋ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੰਗਤ ਇੱਥੇ ਆ ਕੇ ਸੇਵਾ ਕਰਦੀ ਹੈ, ਬਾਣੀ ਪੜ੍ਹਦੀ ਹੈ। ਸੋ ਤੁਹਾਨੂੰ ਹਰ ਪਾਸੇ ਸੰਗਤ ਹੀ ਸੰਗਤ ਨਜ਼ਰ ਆਊਗੀ, ਕਿਉਂਕਿ ਸ਼ਰਧਾ, ਆਸਥਾ, ਭਾਵਨਾ ਸੰਗਤ ਦੀ ਇਸ ਦਰ ਤੇ ਬਹੁਤ ਜ਼ਿਆਦਾ। ਸੋ ਤਸਵੀਰਾਂ ਤੁਹਾਨੂੰ ਉਸ ਜਗ੍ਹਾ ਦੀ ਵਿਖਾਣ ਜਾ ਰਹੇ ਜਿੱਥੇ ਕਿ ਬੀਬੀਆਂ ਭੈਣਾਂ ਵੱਲੋਂ ਸਵੇਰ ਤੋਂ ਹੀ ਲਗਾਤਾਰ ਸੇਵਾ ਕੀਤੀ ਜਾਂਦੀ ਹੈ, ਲੰਗਰ ਤਿਆਰ ਕੀਤਾ ਜਾਂਦਾ ਹੈ, ਕਿਉਂਕਿ ਬੜੀ ਹੀ ਸ਼ਰਧਾ, ਆਸਥਾ ਦੇ ਨਾਲ, ਭਾਵਨਾ ਦੇ ਨਾਲ ਇਹ ਸੇਵਾ ਕਰਦੀਆਂ ਨੇ ਔਰ ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਇਸ ਦਰ ਤੇ ਆ ਕੇ ਸੇਵਾ ਕਰਕੇ ਆਪਣਾ ਜਨਮ ਸਫਲ ਕਰਦੀਆਂ ਨੇ। ਸੋ ਬੜੀ ਵੱਡੇ ਭਾਗੀਆਂ ਨੇ ਇਹ ਸੰਗਤਾਂ ਜਿਹੜੀਆਂ ਇਸ ਦਰ ਤੇ ਆ ਕੇ ਸੇਵਾ ਕਰਦੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪ ਹੀ ਕਿਰਪਾ ਕਰਦੇ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਵੱਲੋਂ, ਭੈਣਾਂ ਵੱਲੋਂ ਬੜੀ ਹੀ ਸ਼ਰਧਾ ਆਸਥਾ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਸੋ ਬਜ਼ੁਰਗ ਵੀ ਨੇ ਇੱਥੇ ਜਿਹੜੇ ਸੇਵਾ ਕਰ ਰਹੇ ਨੇ, ਗੱਲਬਾਤ ਬਜ਼ੁਰਗਾਂ ਦੇ ਨਾਲ ਕਰਾਂਗੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨਜੀਤ ਕੌਰ ਹੈ।
ਆ ਇਸ ਉਮਰ ਜਿੱਥੇ ਬਜ਼ੁਰਗ ਕਹਿੰਦੇ ਨੇ ਕਿ ਸਾਡੇ ਗੋਡੇ ਦਰਦ ਹੋਏ, ਘਰੇ ਬੈਠ ਜਾਈਏ, ਪਰ ਤੁਸੀਂ ਇਸ ਦਰ ਤੇ ਸੇਵਾ ਕਰ ਰਹੇ।
ਗੱਲ ਨਾ ਇੰਨੀ ਗੱਲ ਕਹੋ, ਜੋ ਮਹਾਰਾਜ ਦਾ ਹੁਕਮ ਹੋਈ ਹੋਣਾ।
ਹਾਂਜੀ।
ਜਿੱਦਣ ਹੋਣੇ ਹੋ ਹੀ ਜਾਣੇ ਆ।
ਬਿਲਕੁਲ।
ਹਨਾ, ਇਹੋ ਜਿਹੀ ਨਾ ਗੱਲ ਕਰ, ਹੋਰ ਕਰ ਜਿਹੜੀ ਕਰ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਸੇਵਾ ਕਰਦਿਆਂ ਨੂੰ?
ਸਾਨੂੰ ਸਾਲ ਕੁ ਹੋ ਗਿਆ ਇੱਥੇ ਸੇਵਾ ਕਰਦਿਆਂ ਨੂੰ।
ਹਾਂਜੀ। ਅੱਛਾ ਜੀ। ਕੀ ਲੱਗਦਾ ਕਿ ਜਦੋਂ ਵੀ ਅਸੀਂ ਸੇਵਾ ਕਰੀਏ ਤਾਂ ਕਿੰਨੀ ਕੁ ਸ਼ਰਧਾ, ਆਸਥਾ, ਭਾਵਨਾ ਹੋਣੀ ਚਾਹੀਦੀ ਹੈ?
ਹਾਂ, ਆਸ ਨੂੰ ਮੈਨੂੰ ਇਹੋ ਹੀ ਆ ਵੀ ਮੇਰੇ ਤਾਂਘ ਹੁੰਦੀ ਆ ਵੀ ਦਵਾ ਦਵ ਗੁਰਦੁਆਰੇ ਕੰਮ ਕਰਕੇ ਤੇ ਭੱਜ ਜਾਵਾਂ, ਜਾ ਕੇ ਤੇ ਸੇਵਾ ਕਰਾਂ।
ਕਿੰਨੀ ਕੁ ਉਡੀਕ ਹੁੰਦੀ ਹਰ ਐਤਵਾਰ ਦੀ?
ਉਹ ਫਿਰ ਵੰਡ ਜਾਣ ਨੂੰ ਵੀ ਨਹੀਂ ਜੀ ਕਰਦਾ, ਆਖੀਦਾ ਵੀ ਅਸੀਂ ਜਾ ਕੇ ਸੇਵਾ ਕਰਨੀ ਹੈ।
ਬਿਲਕੁਲ।
ਉਹ ਤਾਂ ਵੰਡ ਜਾਣ ਨੂੰ ਵੀ ਨਹੀਂ ਜੀ ਕਰਦਾ, ਫਿਰ ਆਖੀਦਾ ਵੀ ਜਾ ਕੇ ਸੇਵਾ ਕਰੀਏ ਮਹਾਰਾਜ ਦੇ ਘਰ, ਹਨਾ, ਤੇ ਇਹਦੇ ਤੋਂ ਬਗੈਰ ਨਹੀਂ ਗੁਜ਼ਾਰਾ ਹੈਗਾ।
ਹੂੰ ਹੂੰ ਇਸ ਤੋਂ
ਠੀਕ ਹੈ ਨਾ, ਸੇਵਾ ਕਰਾਂਗੇ ਤੇ ਕੁਛ ਮਿਲੂਗਾ, ਹੋਰ ਨਾ ਕੁਛ ਤੇ ਅੱਗਾ ਤੇ ਸਵਾਰੂਗਾ ਇਹਨਾਂ ਬਾਬਾ ਦੀਪ ਸਿੰਘ।
ਬਿਲਕੁਲ।
ਔਖੀ ਵੇਲੇ ਤਾਂ ਬਾਂਹ ਫੜੂਗਾ।
ਹਾਂ, ਔਖੇ ਵੇਲੇ ਬਾਂਹ ਫੜੋ।
ਹਾਂ, ਇਹ ਦੁਨੀਆ ਦੇ ਸੰਸਾਰ ਦੀ ਚੀਜ਼ਾਂ ਚੋਂ ਕੀ ਲੈਣਾ। ਹਾਂ, ਤੇ ਚਾਹੀਦਾ ਵੀ ਮਹਾਰਾਜ ਜਿਹੜਾ ਔਖੇ ਵੇਲੇ ਬਾਂਹ ਫੜੇ,
ਸੋ ਬਿਲਕੁਲ।
ਸੰਕਟ ਤੋਂ ਬਚਾ ਕੇ ਰੱਖੇ। ਹਾਂ,
ਸੋ ਕੀ ਕੁਝ ਅਰਦਾਸਾਂ ਹੁਣ ਤੱਕ ਕਬੂਲ ਹੋਈਆਂ ਨੇ? ਬਾਬਾ ਦੀਪ ਸਿੰਘ ਬੜੇ ਲੰਮੇ ਸਮੇਂ ਸੇਵਾ ਕਰ ਰਹੇ ਸੀ,
ਬੜਾ ਕੁਛ ਦਿੱਤਾ ਮਹਾਂਪੁਰਖਾਂ ਨੇ, ਜੋ ਦਿੱਤਾ ਵਾ ਮੈਂ ਨਹੀਂ ਦੱਸ ਨਹੀਂ ਸਕੀਦਾ। ਬੜਾ ਕੁਛ ਦਿੱਤਾ, ਮੰਗਿਆ ਕੁਛ ਨਹੀਂ, ਬੜਾ ਕੁਛ ਦਿੱਤਾ, ਬਿਨਾਂ ਬੋਲਿਆ ਸਭ ਕੁਛ ਜਾਣਦਾ।
ਬਿਨਾਂ ਮੰਗੇ ਸਭ ਕੁਝ ਮਿਲ ਗਿਆ।
ਬਹੁਤ ਕੁਛ ਬਾਬੇ ਨੇ ਦਿੱਤਾ, ਇਸ ਤਰ੍ਹਾਂ ਹੀ ਦਿੰਦਾ ਰਵੇ। ਜਿਹਦੀ ਇੱਜ਼ਤ ਪੱਤ ਹੈ ਨਾ, ਉਹਦਾ ਸਭ ਕੁਛ। ਅਸੀਂ ਤੇ ਇੱਜ਼ਤ ਪੱਤ ਮੰਗਦੇ ਵੀ ਮਹਾਰਾਜ ਇੱਜ਼ਤ ਪੱਤ ਰੱਖੀ, ਤੇ ਇੱਜ਼ਤ ਪੱਤ ਰੱਖੀ ਆ, ਤੇ ਜਿਹਦੀ ਇੱਜ਼ਤ ਹੈ ਉਹਦਾ ਸਭ ਕੁਛ ਹੈ।
ਕਿੰਨਾ ਵੀ ਸੰਕਟ ਆਵੇ, ਉਹ ਆਪ ਵਿੱਚ ਹਾਜ਼ਰ ਹੋ ਕੇ ਆਪੇ ਨਿਬੇੜ ਨਿਬੂੜ ਦਿੰਦੇ, ਅਸੀਂ ਕੀ ਕਰਨਾ।
ਬਿਲਕੁਲ। ਹਾਂ, ਸੋ ਪਰਿਵਾਰ ਵੀ ਨਾਲ ਆਉਂਦਾ ਸੇਵਾ ਕਰਨ ਦੇ ਲਈ?
ਪਰਿਵਾਰ ਮੇਰਾ ਕੋਈ ਨਹੀਂ ਆਉਂਦਾ, ਅਸੀਂ ਦੋਵੇਂ ਜੀ ਆ, ਸੇਵਾ ਕਰ ਲਈਏ ਨਾ ਕਰ ਲਈਏ। ਬੱਚੇ ਫਿਰ ਆਪੋ ਆਪਣੀਆਂ ਨੌਕਰੀਆਂ ਤੇ। ਮੁੰਡਾ ਮੇਰਾ ਹੀ ਉਹ ਮਰ ਗਿਆ ਪੁਲਿਸ 'ਚ, ਪੋਤਰਾ ਮੇਰਾ ਵੀ ਪੁਲਿਸ 'ਚ ਹੋ ਗਿਆ। ਸਾਡੇ ਲਾਗੇ ਕਿੰਨੇ ਆਉਣਾ?
ਹਾਂ,
ਉਹ ਆਪਣੀਆਂ ਨੌਕਰੀਆਂ ਤੇ, ਅਸੀਂ ਆਪਣੇ ਤੇ, ਆਪਣੀ ਨੌਕਰੀ ਤੇ ਹਨਾ।
ਤੁਸੀਂ ਆਪਣੀ ਨੌਕਰੀ ਤੇ। ਬਿਲਕੁਲ ਬਿਲਕੁਲ।
ਇਹ ਨੌਕਰੀ ਨਹੀਂ ਮਿਲਣੀ ਸਾਨੂੰ, ਹੋਰ ਭਾਵੇਂ ਸਭ ਕੁਝ ਮਿਲ ਜੇ।
ਇਹ ਨੌਕਰੀ ਨਹੀਂ ਮਿਲਣੀ।
ਇਹ ਭੱਜੀ ਦਾ ਬਾਬੇ ਦੀਪ ਸਿੰਘ ਦੀ ਜਾ ਕੇ ਸੇਵਾ ਕਰੀਏ। ਜੇ ਉਹ ਸਿਰ ਸ- ਲੱਥੇ ਲੜ ਸਕਦੇ ਸੀ ਤੇ ਸਾਨੂੰ ਨਹੀਂ ਕੁਝ ਮਿਲ ਸਕਦਾ ਹੈ? ਸਾਨੂੰ ਵੀ ਤਾਂ ਸ਼ਕਤੀ ਦਿੱਤੀ ਉਹਨਾਂ ਨੇ, ਇੱਜ਼ਤ ਪੱਤ ਰੱਖੀ, ਜਦੋਂ ਮਰਜ਼ੀ ਬੂਹਾ ਮਾਰ ਕੇ ਤੁਰ ਪਈਦਾ।
ਬਿਲਕੁਲ।
ਹਾਂ, ਬਾਬਾ ਸੇਵਾ ਕਰਾਉਂਦਾ ਰਵੇ ਤੇ ਅਸੀਂ ਕਰਦੇ ਰਹੀਏ।
ਇੰਨੀਆਂ ਬੀਬੀਆਂ ਆ ਕੇ ਸੇਵਾ ਕਰਦੀਆਂ ਨੇ, ਕਦੇ ਆ ਕੇ ਆਪਣੇ ਦੁੱਖੜੇ ਨਹੀਂ ਦੱਸਦੀਆਂ ਕਿ ਜਦੋਂ ਬਾਬਾ ਜੀ ਅੱਗੇ ਆ ਕੇ ਅਸੀਂ ਅਰਦਾਸ ਬੇਨਤੀ ਕਰਦੇ ਤੇ ਸਾਡੀ ਇਹ ਅਰਦਾਸ ਕਬੂਲ ਕੀਤੀ ਹੈ?
ਨਹੀਂ, ਜਿਹੜੀਆਂ ਮੈਂ ਲਿਆਂਦੀਆਂ ਉਹ ਤੇ ਕੋਈ ਨਹੀਂ ਦੁਖੜੇ ਦੱਸਦੀਆਂ ਮੈਨੂੰ। ਉਹ ਤੇ ਆਂਦੀਆਂ ਵੀ ਬਸ ਬੀਬੀ ਕਿਥੋਂ ਛੇਤੀ ਕਰ ਤਿਆਰ ਹੋ ਤੇ ਚੱਲੀਏ। ਆ ਬਸ ਇਹ ਦੱਸਦੀਆਂ ਹੀ ਤੇ ਪੜ੍ਹਦੀਆਂ ਹੈਗੀਆਂ ਹੀ, ਸਾਰੀਆਂ ਕੁੜੀਆਂ ਮੇਰੇ ਨਾਲ ਆ ਜਾਂਦੀਆਂ। ਦੁਖੜੇ ਦਖੜੇ ਨਹੀਂ ਅਸੀਂ ਕੋਈ ਵੀ ਦੱਸਦੇ, ਬਾਬਾ ਆਪ ਹੀ ਜਾਣਦਾ ਸਭ ਕੁਝ। ਬੜਾ ਕੁਝ ਮਿਲ ਡਿਆ, ਜਿਹੜਾ ਵੀ ਆਉਂਦਾ ਇੱਥੋਂ ਝੋਲੀਆਂ ਭਰ ਕੇ ਜਾਂਦਾ, ਤੇ ਝੋਲੀਆਂ ਭਰਦਾ ਵੀ ਹੈ ਬਹੁਤ। ਜੇ ਦਰਬਾਰ ਸਾਹਿਬ ਜਾਈਦਾ ਤਾਂ ਉੱਥੇ ਵੀ ਸਵੇਰੇ ਦਰਸ਼ਨ ਮੇਲੇ ਹੁੰਦੇ ਆ, ਪਾਲਕੀ ਦੇ ਦਰਸ਼ਨ ਬਾਬਾ ਕਰਾ ਦਿੰਦਾ। ਉਹ ਵੀ ਬ- ਬ- ਬੜੀ ਕਿਰਪਾ ਇਹਦੀ ਮਹਾਨ, ਇਹਦੋਂ ਵੱਡੀ ਹੋਰ ਕੀ ਚਾਹੀਦਾ, ਜਿਹੜਾ ਸਵੇਰੇ ਉਠਾ ਕੇ ਲੈ ਜਾਵੇ ਹਨਾ, ਮੁੜ ਕੇ ਭਾਈ ਆਣ ਕੇ ਸੁੱਤੇ ਰਹੋ। ਅਹ ਬਸ ਠੀਕ ਹੈ ਪੁੱਤ।
ਬਿਲਕੁਲ। ਸੋ ਤੁਸੀਂ ਦੇਖਿਆ ਕਿ ਬਜ਼ੁਰਗ ਦੀ ਆਸਥਾ, ਜਿੱਥੇ ਕਿ ਅੱਜ ਉਹਨਾਂ ਦੇ ਪੁੱਤ ਪੋਤਰੇ ਅ, ਆਪਣੀ ਦੁਨਿਆਵੀ ਨੌਕਰੀ ਕਰ ਰਹੇ ਨੇ, ਤਾਂ ਮਾਤਾ ਕਹਿੰਦੀ ਕਿ ਮੇਰੀ ਨੌਕਰੀ ਇਹੀ ਕਿ ਮੈਂ ਬਾਬਾ ਦੀਪ ਸਿੰਘ ਦੇ ਤੇ ਆ ਕੇ ਸੇਵਾ ਕਰਾਂ। ਸੋ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਇਹਨਾਂ ਬੀਬੀਆਂ ਭੈਣਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਸੋ ਦੂਰੋਂ ਦੂਰੋਂ ਇਹ ਬੀਬੀਆਂ ਪਹੁੰਚੀਆਂ ਨੇ ਸੇਵਾ ਕਰਨ ਦੇ ਲਈ, ਔਰ ਹਰ ਐਤਵਾਰ ਨੂੰ ਜਿੱਥੇ ਕਿ ਵੱਡਾ ਇਕੱਠ ਸੰਗਤ ਦਾ ਗੁਰਦੁਆਰਾ ਸ਼ਹੀਦਗੰਜ ਅੰਮ੍ਰਿਤਸਰ ਵਿਖੇ ਪਹੁੰਚਦਾ ਹੈ, ਸੋ ਉੱਥੇ ਹੀ ਬੀਬੀਆਂ ਭੈਣਾਂ ਵੱਲੋਂ ਸੰਗਤਾਂ ਦੀ ਸੇਵਾ ਦੇ ਲਈ ਲੰਗਰ ਤਿਆਰ ਕੀਤਾ ਜਾਂਦਾ ਹੈ। ਸੋ ਬਜ਼ੁਰਗ ਪਹੁੰਚਦੇ ਨੇ, ਅ, ਬੀਬੀਆਂ ਪਹੁੰਚਦੀਆਂ ਨੇ, ਭੈਣਾਂ ਪਹੁੰਚਦੀਆਂ ਨੇ, ਉਹਨਾਂ ਦੇ ਵੱਲੋਂ ਸੇਵਾ ਕੀਤੀ ਜਾਂਦੀ ਹੈ। ਲਗਾਤਾਰ ਹੀ ਸੇਵਾ ਕਰਕੇ ਆਪਣੀ ਹਾਜ਼ਰੀ ਲਗਵਾਈ ਜਾਂਦੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਸੋ ਬੜੀ ਹੀ ਸ਼ਰਧਾ ਭਾਵਨਾ ਸੰਗਤ ਦੀ ਧੰਨ ਧੰਨ ਬਾਬਾ ਦੀਪ ਸਿੰਘ ਦੀ ਦਰ ਤੇ ਆ ਕੇ ਜੋ ਅਰਦਾਸ ਬੇਨਤੀਆਂ ਕਰਦੇ ਨੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਉਂਦੇ ਹੋ?
ਇੱਥੋਂ ਸ਼ਹੀਦ ਊਧਮ ਨਗਰੋਂ ਆਏ।
ਆ ਕੀ ਲੱਗਦਾ ਕਿ ਜਦੋਂ ਅਸੀਂ ਸੇਵਾ ਕਰਦੇ ਹਾਂ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ?
ਬਹੁਤ ਬਹੁਤ ਸ਼ਾ- ਸ਼ਾਂਤੀ ਆਉਂਦੀ ਦਿਲ ਦੇ ਵਿੱਚ, ਬਹੁਤ ਜ਼ਿਆਦੀ। ਘਰ ਭੁੱਲ ਜਾਂਦਾ।
ਘਰ ਭੁੱਲ ਜਾਂਦੇ।
ਹਾਂਜੀ।
ਸੋ ਇੱਥੇ ਆ ਕੇ ਪਤਾ ਨਹੀਂ ਲੱਗਦਾ ਟਾਈਮ ਦਾ।
ਹਾਂਜੀ, ਦਿਹਾੜੀ ਨਿਬੜ ਜਾਂਦੀ ਮਿੰਟਾਂ ਮਿੰਟ। ਹਾਂਜੀ ਵਾਹਿਗੁਰੂ।
ਸੋ ਕਿੰਨਾ ਕੁ ਮਤਲਬ ਜਿਵੇਂ ਹਰ ਐਤਵਾਰ ਨੂੰ ਇੰਤਜ਼ਾਰ ਰਹਿੰਦਾ ਕਿ ਮੈਂ ਐਤਵਾਰ ਆਵੇ ਤੇ ਮੈਂ ਚੁਪਹਿਰੇ ਤੇ ਪਹੁੰਚਾਂ?
ਮਹਾਰਾਜ, ਜਿੰਨਾ ਸਾਨੂੰ ਸੇਵਾ ਮਿਲਦੀ ਉਨੀ ਕਰਕੇ ਫਿਰ ਚਲੇ ਜਾਂਦੇ ਆ। ਚੁਪਹਿਰੇ ਦਾ ਤਾਂ ਕੋਈ ਹੈ ਨਹੀਂ।
ਹਾਂਜੀ।
ਮਹਾਰਾਜ ਚੁਪਹਿਰਾ ਵੀ ਕੱਢਿਆ ਜਾਂਦਾ ਵੇ, ਸੰਗਤ ਹੀ ਮਿਲ ਜਾਂਦੀ ਆਪਾਂ ਨੂੰ।
ਹਰ ਐਤਵਾਰ ਆਉਂਦੇ ਹੋ?
ਹਾਂਜੀ ਹਾਂਜੀ।
ਸੋ ਹੁਣ ਸਵੇਰ ਤੋਂ ਹੀ ਸੇਵਾ ਕਰ ਰਹੇ ਹੋ?
ਹਾਂਜੀ।
ਬਿਲਕੁਲ, ਸੋ ਸਵੇਰ ਤੋਂ ਹੀ ਸੰਗਤਾਂ ਸੇਵਾ ਕਰ ਰਹੀਆਂ ਨੇ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਸੇਵਾ ਕਰਨ ਲਈ ਪਹੁੰਚੀਆਂ ਹੋਈਆਂ ਨੇ। ਔਰ ਦੂਜੇ ਪਾਸੇ ਵੀ ਅ, ਦਿਖਾਵਾਂਗੇ ਤੁਹਾਨੂੰ ਤਸਵੀਰਾਂ, ਜਿੱਥੇ ਕਿ ਪੇੜੇ ਤਿਆਰ ਕੀਤੇ ਜਾ ਰਹੇ ਨੇ। ਆਟਾ ਗੁੰਨਿਆ ਹੁੰਦਾ ਹੈ ਤੇ ਉਸ ਤੋਂ ਬਾਅਦ ਪੇੜੇ ਕਰਕੇ ਇਹ ਤਿਆਰ ਲੰਗਰ ਤਿਆਰ ਕੀਤਾ ਜਾਂਦਾ ਹੈ। ਸੋ ਬੀਬੀਆਂ ਵੱਲੋਂ ਅ, ਲੰਗਰ ਤਿਆਰ ਕਰਕੇ ਸੇਵਾ ਕੀਤੀ ਜਾ ਰਹੀ ਹੈ। ਅ, ਗੱਲਬਾਤ ਜ਼ਰੂਰ ਸੰਗਤ ਦੇ ਨਾਲ ਕਰਾਂਗੇ, ਹੋਰ ਸੰਗਤ ਵੀ ਇੱਥੇ ਮੌਜੂਦ ਆ। ਅ, ਮਾਤਾ ਜੀ, ਕਿੱਥੋਂ ਆਏ ਜੀ?
ਹਾਂਜੀ, ਮੀਰਾਂ ਕੋਟ ਤੋਂ।
ਅ, ਕੀ ਲੱਗਦਾ ਕਿ ਜਦੋਂ ਅਸੀਂ ਸੇਵਾ ਕਰਦੇ ਹਾਂ ਤਾਂ ਇਸ ਦਰ ਤੇ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਹੈ?
ਬਹੁਤ ਸਕੂਨ ਮਿਲਦਾ, ਸਭ ਕੁਝ ਇਸੇ ਦੇ ਦਰ ਤੋਂ ਮਿਲਦਾ। ਜਿਹੜੀਆਂ ਵੀ ਇੱਛਾ ਸਭ ਪੂਰੀਆਂ ਹੁੰਦੀਆਂ। ਬਹੁਤ ਕੁਝ ਪਰਮਾਤਮਾ ਨੇ ਇਸ ਦਰ ਤੋਂ ਹੀ ਮਿਲਿਆ ਸਾਨੂੰ, ਤੇ ਬੜੀ ਸਰਦਾ ਭਾਵਨਾ ਹੁੰਦੀ ਮਨ ਦੇ ਵਿੱਚ ਕਿ ਟਾਈਮ ਨਾਲ ਪਹੁੰਚੀਏ ਸੇਵਾ ਕਰਨ, ਤੇ ਬੜੀਆਂ ਖੁਸ਼ੀਆਂ ਮਿਲੀਆਂ ਜਦੋਂ ਦੇ ਇਹਦੇ ਦਰ ਤੇ ਆਉਣ ਲੱਗੇ ਆ।
ਅੱਛਾ ਜੀ, ਬਾਬਾ ਜੀ ਨੇ ਕਿਰਪਾ ਕਰਤੀ ਤੁਹਾਨੂੰ।
ਹਾਂਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹਰ ਇੱਕ ਦੀ ਅਰਦਾਸ ਤੇ ਕਬੂਲੀ ਜਾਂਦੀ ਹੈ, ਹਰ ਇੱਕ ਨੂੰ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ ਜਦੋਂ ਸੱਚੇ ਮਨ ਦੇ ਨਾਲ ਆ ਕੇ ਇੱਥੇ ਸੇਵਾ ਕਰੀਏ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪ ਹੀ ਕਿਰਪਾ ਕਰਦੇ ਨੇ, ਖੁਸ਼ੀਆਂ ਬਖਸ਼ਦੇ ਨੇ। ਸੋ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਇਸ ਦਰ ਤੇ ਆ ਕੇ ਹਾਜ਼ਰੀ ਭਰੋ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਦਰਸ਼ਨ ਕਰੋ, ਸੇਵਾ ਕਰੋ, ਬਾਣੀ ਪੜ੍ਹੋ ਤਾਂ ਤੁਹਾਨੂੰ ਵੀ ਸਾਰੀਆਂ ਖੁਸ਼ੀਆਂ ਮਿਲਣਗੀਆਂ। ਦਾ ਹੈਡਲਾਈਨਸ ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।